ਮੈਂ ਗੁਰਦੇਵ ਭੰਮ ਤੇ ਤੁਸੀਂ ਦੇਖ ਰਹੇ ਹੋ Living India News ਚ। ਅਸੀਂ ਮੌਜੂਦ ਹਾਂ ਮੋਗਾ ਦੇ ਪਿੰਡ ਕਪੂਰੇ ਵਿੱਚ, ਜਿੱਥੇ ਬੱਚਿਆਂ ਵੱਲੋਂ ਪੜ੍ਹਨ ਦੇ ਵਿੱਚ ਨਾਮ ਹਾਸਲ ਕੀਤਾ ਗਿਆ। ਪਿੰਡ ਦੇ ਜਿਹੜੇ ਕਿ ਇੱਥੇ ਮੋਹਤਬਰ ਬੰਦੇ ਸੀ, ਉਹਨਾਂ ਵੱਲੋਂ NRIਆਂ ਵੱਲੋਂ ਸੋਨੇ ਦੀਆਂ ਚੇਨਾਂ ਦੇ ਕੇ ਸਨਮਾਨਿਤ ਕੀਤਾ। ਕਿਤੇ ਕਿਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਅੱਜ ਕਿਹਾ ਜਾਂਦਾ ਸੀਗਾ ਜੋ ਵਿਧਾਨ ਸਭਾ ਚੁਣਾਵ ਹੋਏ ਸੀ, ਪੰਜਾਬ ਸਰਕਾਰ ਨੇ ਇੱਕ ਵਾਅਦਾ ਕੀਤਾ ਸੀਗਾ ਐਜੂਕੇਸ਼ਨ ਦੇ ਮੈਡੀਕਲ ਨੂੰ ਬੜ੍ਹਾਵਾ ਦਿੱਤਾ ਜਾਊਗਾ। ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਅੱਜ ਬਹੁਤ ਵਧੀਆ ਜੇ ਨੰਬਰ ਆਏ ਨੇ, ਉਸ ਨੂੰ ਲੈ ਕੇ ਪਿੰਡ ਕਪੂਰੇ ਵਿੱਚ ਅੱਜ NRIਆਂ ਵੱਲੋਂ ਸੋਨੇ ਦੀ ਚੈਨਾਂ ਦੇ ਕੇ ਸਨਮਾਨਿਤ ਕੀਤਾ ਗਿਆ। ਬੱਚਿਆਂ ਵੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਇਸ ਬਾਰੇ ਕੀ ਕਹਿਣਾ। ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਕੌਰ ਹੈ।
ਬੇਟੇ, ਕਿਹੜੀ ਕਲਾਸ 'ਚ ਪੜ੍ਹਦੇ ਸੀਗੇ?
ਮੈਂ 8th class ਵਿੱਚ।
ਕਿੰਨੇ ਨੰਬਰ ਆਏ ਤੁਹਾਡੇ?
ਇਹ 97%।
ਤੇ ਅੱਜ ਤੁਹਾਨੂੰ ਸੋਨੇ ਦੀ ਚੈਨ ਨਾਲ ਸਨਮਾਨਿਤ ਕੀਤਾ, ਕਿਵੇਂ ਲੱਗ ਰਿਹਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਇੰਨੇ ਪਰਸੈਂਟ ਲੈ ਕੇ, ਅਤੇ ਮੇਰੇ ਸਾਰੇ ਸਟਾਫ ਨੇ ਮੈਨੂੰ ਬਹੁਤ ਵਧੀਆ ਉਹ ਕੀਤਾ ਜਿਹਦੇ ਨਾਲ ਮੈਂ ਇੰਨਾ ਵਧੀਆ ਪਰਸੈਂਟ ਲੈ ਸਕੀ।
ਬੱਚੇ, ਕੀ ਨਾਮ ਤੁਹਾਡਾ ਜੀ?
ਨਵਜੋਤ ਕੌਰ ਸੰਧੂ।
ਨਵਜੋਤ ਜੀ, ਤੁਸੀਂ ਸਕੂਲ ਪੜ੍ਹਦੇ, ਕਿਹੜੀ ਕਲਾਸ 'ਚ ਪੜ੍ਹਦੇ ਹੋ?
8th class.
ਤੇ ਅੱਜ ਸੋਨੇ ਦੀ ਚੈਨ ਨਾਲ ਸਨਮਾਨਿਤ ਕੀਤਾ ਗਿਆ, ਕਿੰਨੇ ਨੰਬਰ ਆਏ ਤੁਹਾਡੇ?
ਮੇਰੇ 98.17%।
ਕੀ ਕਹਿਣਾ ਚਾਹੋਗੇ ਇਸ ਦਾ ਸਹਿਯੋਗ ਦੇ ਵਿੱਚ ਕਿਹਦਾ ਯੋਗਦਾਨ ਤੁਹਾਡੇ ਇੰਨੀ ਪੜ੍ਹਾਈ ਵਧੀਆ ਕਰਨ ਤੋਂ?
ਇਹਨਾਂ ਵਿੱਚ ਮੇਰੇ ਮੰਮੀ ਡੈਡੀ ਅਤੇ ਮੇਰੇ ਟੀਚਰਸ ਜੋ ਮੈਨੂੰ ਇੰਨੀ ਜ਼ਿਆਦਾ ਮਿਹਨਤ ਨਾਲ ਪੜ੍ਹਾਉਂਦੇ ਸੀ, ਅਤੇ ਜਿਹੜੇ ਮੇਰੇ ਮੰਮੀ ਡੈਡੀ ਜਿਹੜਾ ਮੈਨੂੰ ਟਾਈਮ ਦਿੰਦੇ ਸੀ ਕਿ ਤੂੰ ਪੜ੍ਹ, ਅਤੇ ਉਹਦੇ ਨਾਲ ਮੈਂ ਅੱਜ ਇੱਥੇ ਹਾਂ। ਇੰਨੇ ਜ਼ਿਆਦਾ ਪਰਸੈਂਟ ਮੇਰੇ ਆ ਗਏ, ਇੰਨੀ ਮਿਹਨਤ ਨਾਲ ਵੀ ਮੈਂ ਪੜ੍ਹੀ ਅਤੇ ਇਹਨਾਂ ਨੇ ਮੈਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ।
ਹੁਣ ਚੈਨ 'ਚ ਲੋਕਟ ਵੀ ਪਾਉਣਾ?
ਹਾਂਜੀ।
ਬਿਲਕੁਲ। ਨਾਮ ਜਿੱਤਣਾ। ਭੈਣੇ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ।
ਮੈਂ ਤੁਹਾਡੀ ਬੱਚੀਆਂ ਆਈਆਂ ਨਾਮ ਦਿੱਤੇ, ਕਿਵੇਂ ਲੱਗ ਰਿਹਾ ਅੱਜ, ਕਿਵੇਂ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ। ਸਾਡੇ ਪਿੰਡ ਦਾ ਨਾਮ ਰੋਸ਼ਨ ਹੋਇਆ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਗੋਲਡ ਮੈਡਲ ਸਨਮਾਨਿਤ ਕੀਤਾ ਗਿਆ ਐਨਆਰਆਈ ਵੱਲੋਂ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਅਤੇ ਸਾਡੇ ਸਟਾਫ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਹੈਗਾ ਇਹਨਾਂ ਦਾ, ਬੱਚਿਆਂ ਨੂੰ ਪੜ੍ਹਾਇਆ, ਮਿਹਨਤ ਕੀਤੀ ਹੈ ਇੰਨੀ ਜੀ।
ਭੈਣ ਜੀ, ਕੀ ਨਾਮ ਤੁਹਾਡਾ ਜੀ?
ਮਨਦੀਪ ਕੌਰ ਸਰ।
ਮਨਦੀਪ ਮੈਮ, ਤੁਹਾਡੇ ਬੱਚੇ ਨੇ ਨਾਮ ਪਹਿਲਾ ਨੰਬਰ ਜਿੱਤੇ ਆਏ, ਕਿਵੇਂ ਲੱਗ ਰਿਹਾ ਜੀ, ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਲੜਦੀ ਨਹੀਂ ਹੁੰਦੀ ਪੜ੍ਹਾਈ ਵੱਲੋਂ, ਮੋਬਾਈਲ ਤੇ ਖੇਡਦੀ ਸੀ ਇਹ?
ਨਹੀਂ ਜੀ, ਬੱਚੇ ਬਹੁਤ ਵਧੀਆ ਸਰ, ਘਰ ਦੇ ਕੰਮਾਂ 'ਚ ਵੀ ਹੱਥ ਵਟਾਉਂਦੇ ਨੇ।
ਕਿੰਨੇ ਬੱਚੇ ਤੁਹਾਡੇ ਘਰ ਦੇ ਵਿੱਚ?
ਬੱਚੇ ਚਾਰ ਬੱਚੇ, ਤਿੰਨ ਬੇਟੀਆਂ ਨੇ, ਇੱਕ ਬੇਟਾ।
ਚਾਰ, ਇੱਕ ਬੇਟਾ।
ਹਾਂਜੀ।
ਤੇ ਵੱਡੀ ਬੇਟੀ ਆ?
ਨਹੀਂ, ਛੋਟੀ ਬੇਟੀ ਆ।
ਛੋਟੀ ਬੇਟੀ ਆ।
ਇਹਦੇ ਬਾਰੇ ਤਾਂ ਬਹੁਤ ਰੋ ਰਹੇ ਸੀ ਵੀ ਤਿੰਨ ਹੋ ਗਈਆਂ, ਤਿੰਨ ਹੋ ਗਈਆਂ।
ਕਿਉਂ ਹੋ ਗਈ?
ਹਾਂਜੀ, ਪਰ ਇਹ ਪੜ੍ਹ ਬਹੁਤ ਵਧੀਆ ਰਹੀ ਹੈ।
ਤੇ ਪਰ ਤੇ ਅੱਜ ਪੂਰਾ ਮਾਨ ਸਨਮਾਨ ਮਿਲ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਬਿਲਕੁਲ ਹੀ ਪੇਰੈਂਟਸ ਕਾਫੀ ਖੁਸ਼ ਨੇ। ਕੋਈ ਸਰਪੰਚ ਸਾਹਿਬ ਜਿਹੜੇ ਪਿੰਡ ਦੇ ਮੌਜੂਦ ਨੇ, ਗੱਲਬਾਤ ਵੀ ਕਰਦੇ ਨੇ। ਸਰਪੰਚ ਸਾਹਿਬ, ਬੱਚਿਆਂ ਨੇ ਨਾਮ ਜਿੱਤੇ ਆ, ਕਿਵੇਂ ਲੱਗ ਰਿਹਾ ਅੱਜ, ਕਿੰਨੀ ਖੁਸ਼ੀ ਹੋ ਰਹੀ ਆ?
ਬਹੁਤ ਖੁਸ਼ੀ ਹੁੰਦੀ ਹੈ ਜੀ ਸਾਨੂੰ ਤਾਂ। ਇਹ ਲੜਕੀਆਂ ਦੀ ਨੇ ਲੜਕੇ ਦੇ ਕਹਿੰਦੇ, ਮੈਂ ਤਾਂ ਇਹੀ ਕਹਿੰਦਾ ਬੇਟਾ ਹੀ ਕਹਿੰਦਾ ਹੁੰਦਾ ਇੱਕ, ਕਈ ਕਹਿਣਗੇ ਬੇਟੀ। ਮੇਰਾ ਜਦੋਂ ਬੋਲੂੰਗਾ ਮੈਂ ਇਹਨਾਂ ਨੂੰ ਬੇਟੇ ਕਹਿੰਦਾ ਨਾ, ਲੜਕੀਆਂ ਨੂੰ ਬੇਟੇ ਕਹਿੰਦਾ, ਕਿਉਂਕਿ ਬੇਟਿਆਂ ਨਾਲੋਂ ਵੀ ਇਹ ਵੱਧ ਪਿਆਰ ਕਰਦੀਆਂ। ਹੁਣ ਜਿਸ ਤਰ੍ਹਾਂ ਤੁਸੀਂ ਆ ਇਹਨਾਂ ਦੇ ਮਾਪਿਆਂ ਨਾਲ ਕੀਤੀ ਗੱਲ, ਮਾਤਾ ਨਾਲ, ਉਹ ਹੁੰਦਾ ਕਈਆਂ ਨੂੰ ਹੁੰਦਾ, ਪਰ ਨਹੀਂ।
ਉਹ ਕਹਿੰਦੇ ਤੀਜੀ ਬੇਟੀ ਹੋ ਗਈ ਸੀ ਕਿ ਬਹੁਤ ਕਹਿੰਦੇ ਵੀ ਬੇਟੀ ਹੋ ਗਈ, ਅੱਜ ਨਾਮ ਜਿੱਤਿਆ।
ਅਤੇ ਅੱਜ ਫਿਰ ਉਦੋਂ ਬਾਅਦ ਖੁਸ਼ੀ ਹੋ ਗਈ।
ਬਿਲਕੁਲ ਜੀ, ਬਿਲਕੁਲ।
ਹਾਂ, ਜਿਹੜੀ ਖੁਸ਼ੀ ਹੋ ਗਈ, ਬੱਚੇ ਜਦੋਂ ਪੜ੍ਹਦੇ ਆ ਮਾਪੇ ਦਾ ਬਹੁਤ ਮਨ ਉੱਚਾ ਹੁੰਦਾ, ਬਹੁਤ ਖੁਸ਼ ਹੁੰਦੇ।
ਸਰਪੰਚ ਸਾਹਿਬ, ਬੱਚਿਆਂ ਨੂੰ ਕੀ ਸਹਿਯੋਗ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਵੀ ਜਿਹੜਾ ਅੱਗੇ ਵੀ ਨਾਮ ਲੈਤੇ ਹਨ ਬੱਚਿਆਂ ਨੂੰ?
ਅੱਗੇ ਵੀ ਅਸੀਂ ਤਾਂ ਕਹਿੰਦੇ, ਹੁਣ ਅਸੀਂ ਭਗਵੰਤ ਮਾਨ ਜੀ ਤਾਈਂ ਵੀ, ਇਹ ਮੁੱਖ ਮੰਤਰੀ ਤਾਈਂ ਗੱਲ ਪਹੁੰਚਾਵਾਂਗੇ ਵੀ ਅੱਜ ਸਾਡੇ ਜਿਹੜੇ ਬੱਚਿਆਂ ਨੇ ਇੰਨੇ ਦੇ ਨਾਮ ਪ੍ਰਾਪਤ ਕੀਤੇ ਆ, ਜਿਨ੍ਹਾਂ ਨੇ ਇੰਨੇ ਨੰਬਰ ਕੀਤੇ ਆ, ਇਹਨਾਂ ਨੂੰ ਸਨਮਾਨਿਤ ਜ਼ਰੂਰ ਕੀਤਾ ਜਾਵੇ। ਅਸੀਂ ਭਗਵੰਤ ਮਾਨ ਜੀ ਨੂੰ ਏਅਰਪੋਰਟ 'ਤੇ ਜਾਏ।
ਸਰਪੰਚ ਸਾਹਿਬ, ਵਿਧਾਨ ਸਭਾ ਚੁਣਾਵ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਮੈਡੀਕਲ ਤੇ ਐਜੂਕੇਸ਼ਨ ਉੱਚਾ ਚੱਕਿਆ ਜਾਊਗਾ। ਸਰਕਾਰੀ ਸਕੂਲਾਂ ਦੇ ਹਾਲਾਤ ਬਹੁਤ ਵਧੀਆ ਬਣਦੇ ਜਾ ਰਹੇ ਆ, ਜਿਵੇਂ ਬੜੇ ਨਾਮ ਤੇ ਬਹੁਤ ਕਾਫੀ ਸਕੂਲਾਂ ਬੱਚੇ ਨੇ ਮੱਲਾਂ ਮਾਰੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਜੀ ਪੂਰਾ ਕਰਾਂ, ਅਸੀਂ ਤਾਂ ਕਹਿੰਦੇ ਵਧੀਆ ਹੋਵੇ, ਜਿੰਨਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਹੋਵੇ, ਪੜ੍ਹਾਈ ਹੋਵੇ, ਬੱਚਿਆਂ ਨੂੰ ਆਪਦੇ ਸਰਕਾਰੀ ਸਕੂਲਾਂ 'ਚ ਪੜ੍ਹਾਉਣ।
ਵੀ ਅੱਜ ਦੇਖੋ ਤੁਸੀਂ ਪ੍ਰਾਈਵੇਟਾਂ ਨਾਲੋਂ ਜਿਹੜਾ ਸਾਡਾ ਪ੍ਰਾਈਵੇਟਾਂ ਨਾਲੋਂ ਵੱਧ ਨੰਬਰ ਆਉਂਦੇ ਸਾਰੇ ਬੱਚਿਆਂ ਦੇ ਮੁਕਾਬਲਾ ਕਰਕੇ ਦੇਖ ਲੈਣ, ਸਾਡੇ ਕਪੂਰੇ ਪਿੰਡ ਦਾ ਜਿਹੜਾ ਪ੍ਰਾਈਵੇਟਾਂ ਨਾਲੋਂ ਸਾਡਾ ਨੰਬਰ ਵਧੀਆ ਆਇਆ, ਵਧੀਆ ਸਕੂਲ ਆ, ਵਧੀਆ ਕਲਾਸਾਂ, ਵਧੀਆ ਬੈਠਣ ਦੇ ਪ੍ਰਬੰਧ ਹੈ।
ਵਧੀਆ ਸਕੂਲ ਆ,
ਇਹੀ ਬੇਨਤੀ ਕਰਦੇ ਸਰਕਾਰੀ ਸਕੂਲਾਂ 'ਚ ਲਾਓ, ਜਿਹੜੀ ਸਰਕਾਰ ਵੱਲੋਂ ਵੀ ਹੈ ਜਿਹੜੇ ਆ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ।
ਸਹੂਲਤਾਂ ਮਿਲਣਗੀਆਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੈਂ ਮਾਸਟਰ ਬੂਟਾ ਸਿੰਘ ਜੀ।
ਬੂਟਾ ਸਿੰਘ, ਸਕੂਲ ਦਾ ਬੜਾ ਵਧੀਆ ਮਾਹੌਲ ਬਣਿਆ ਵੇਖਿਆ ਸੀ ਵੀ, ਤੇ ਬੱਚਿਆਂ ਨੇ ਵੀ ਬਹੁਤ ਮੱਲਾਂ ਮਾਰੀਆਂ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਿਲਕੁਲ, ਅਸੀਂ ਪਿਛਲੇ 10 ਸਾਲ ਤੋਂ ਲੱਗੇ ਹਾਂ ਜੀ। ਸਕੂਲ ਦੀ ਬਿਲਡਿੰਗ ਪਹਿਲਾਂ ਨਵੀਂ ਬਣਾਈ ਹੈ, ਪਿੰਡ ਦੇ NRIਆਂ ਨੇ ਸਹਿਯੋਗ ਦੇ ਕੇ ਇਹ ਬਿਲਡਿੰਗ ਨੂੰ ਨਵੀਂ ਬਣਾਇਆ। ਔਰ ਸਾਡੀ ਇਹ ਇੱਕ ਸੀਗੀ ਵੀ ਸਾਡੇ ਬੱਚੇ ਮੈਰਿਟ 'ਚ ਆਉਣ। ਇਸ ਵਾਰ ਸਾਡੀ ਬੱਚੀ ਨਵਜੋਤ ਕੌਰ ਹੈ, ਇਹਨੇ 599 ਨੰਬਰ ਲੈ ਕੇ ਪੰਜਾਬ ਦੇ ਵਿੱਚੋਂ 11th rank ਹਾਸਲ ਕੀਤਾ ਅਤੇ ਮੈਰਿਟ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ। ਦੂਸਰੀ ਬੱਚੀ ਵੀ ਸਿਮਰਨ ਕੌਰ ਹੈ, ਜਿਹਨੇ 97.5% ਨੰਬਰ ਜਿਹੜੇ ਉਹਦੇ ਵੀ ਹੈ। ਅਤੇ ਮਤਲਬ ਸਾਨੂੰ ਬਹੁਤ ਹੀ ਬੜੀ ਖੁਸ਼ੀ ਹੈ ਵੀ ਜਦੋਂ ਕੋਈ ਪ੍ਰਾਪਤ।
ਵੀਰ ਸਿੰਘ ਵੱਲੋਂ NRI ਵੱਲੋਂ ਸਨਮਾਨਿਤ ਕੀਤਾ ਗੋਲਡ ਨਾਲ, ਗੋਲਡ ਦਾ ਰੇਟ ਵੀ ਬਹੁਤ ਵਧੀਆ ਹੋਇਆ, ਤਾਂ ਫਿਰ ਵੀ ਸਨਮਾਨਿਤ ਕੀਤਾ।
ਬਿਲਕੁਲ ਜੀ, ਬਿਲਕੁਲ। ਉਹ ਹਰ ਸਾਲ ਹੀ ਜਿਹੜੇ ਨਾ ਹਾਂਗਕਾਂਗ ਦੇ ਵਿੱਚੋਂ ਆਉਂਦੇ ਆ ਜੀ ਵੀਰ ਸਿੰਘ ਜੀ, ਉਹ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ, ਇਹ ਮੋਟੀਵੇਟ ਕਰਦੇ ਬੱਚਿਆਂ ਨੂੰ। ਉਹਨਾਂ ਦਾ ਇੱਕ ਹੀ ਟਾਰਗੇਟ ਫਿਕਸ ਕੀਤਾ ਸੀ ਸਾਡੇ ਵਾਸਤੇ ਵੀ ਜੇ ਬੱਚੇ ਤੁਹਾਡੇ 95% ਨੰਬਰ ਲੈ ਜਾਣਗੇ ਤਾਂ ਮੈਂ ਗੋਲਡ ਚੇਨ ਨਾਲ ਸਨਮਾਨਿਤ ਕਰਾਂਗਾ। ਇਸ ਵਾਰ ਸਾਡੇ ਦੋ ਬੱਚਿਆਂ ਨੇ ਇਹਨਾਂ ਨੇ ਨੰਬਰ ਲਏ ਆ ਅਤੇ ਇਹਨਾਂ ਨੂੰ ਅੱਜ ਗੋਲਡ ਚੇਨ ਨਾਲ ਸਨਮਾਨਿਤ ਕੀਤਾ। ਸਮੂਹ ਸਟਾਫ ਸਾਡਾ ਬਹੁਤ ਖੁਸ਼ ਹੈ ਇਸ ਗੱਲ 'ਤੇ ਔਰ ਹੋਰ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੂਗੀ, ਅੱਗੇ ਹੋਰ ਵੀ ਇੱਦੂ ਵਧੀਆ ਰਿਜ਼ਲਟ ਕੱਢਣ ਦੀ ਕੋਸ਼ਿਸ਼ ਕਰਾਂਗੇ ਜੀ।
ਸਨਮਾਨਿਤ ਹੋਏ ਵੇ ਆ।
ਬਿਲਕੁਲ ਜੀ, ਗੱਲ ਕੀਤੀ ਜਾਵੇ ਤਾਂ ਸਕੂਲ ਦਾ ਜਿਹੜਾ ਸਨਮਾਨ ਬਹੁਤ ਵਧੀਆ ਕੀਤਾ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ NRI ਭਰਾਵਾਂ ਵੱਲੋਂ ਗੋਲਡ ਦੀ ਚੈਨ ਦੇ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਬਹੁਤ ਵਧੀਆ ਉਪਰਾਲਾ। ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੀ ਪੜ੍ਹਾਈ ਨੂੰ ਵਧਾਵਾ ਦਿੱਤਾ ਜਾ ਰਿਹਾ ਤੇ NRI ਦੇ ਸਹਿਯੋਗ ਦੇ ਨਾਲ ਵੀ ਬੱਚਿਆਂ ਦਾ ਜਿਹੜਾ ਮਾਣ ਸਨਮਾਨ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਬੱਚੀਆਂ ਹੋਰ ਵੀ ਅੱਗੇ ਵਧਣ, ਅਸੀਂ ਦੁਆ ਕਰਦੇ ਹਾਂ ਤੇ ਵਧੀਆ ਕੰਮ ਹੋਵੇ। ਵੀਰ ਸਿੰਘ ਜੀ, ਤੁਹਾਡੇ ਸਕੂਲ ਦੀਆਂ ਬੱਚਿਆਂ ਨੇ ਨਾਮ ਜਿੱਤਿਆ ਹੈ ਪੜ੍ਹਾਈ 'ਚ ਅਵਲ ਨੰਬਰ 'ਤੇ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਆ ਕਿ ਇਹਨਾਂ ਨੇ ਬਹੁਤ ਸੋਹਣੇ ਨੰਬਰ ਲੈ ਕੇ ਅਤੇ ਗੋਲਡ ਦੀ ਚੈਨਾਂ ਪ੍ਰਾਪਤ ਕੀਤੀਆਂ, ਜੋ ਮੇਰਾ ਵਾਅਦਾ ਸੀ ਪੂਰਾ ਕੀਤਾ।
ਕਿੰਨੇ ਬੱਚਿਆਂ ਨੇ ਨਾਮ ਲਿੱਤੇ ਜੀ?
ਦੋ ਬੱਚਿਆਂ ਨੂੰ ਇਨਾਮ ਦਿੱਤਾ ਗੋਲਡ ਮੈਡਲ,
ਕੀ ਚੀਜ਼ ਦੇ ਕੇ ਸਨਮਾਨਿਤ ਕੀਤਾ ਜੀ?
ਗੋਲਡ ਦੀ ਚੈਨ।
ਜੇ ਬੱਚੇ ਅੱਗੇ ਵੀ ਸਫਲ ਹੁੰਦੇ ਤਾਂ ਕੀ ਦੇ ਨਾਮ?
ਹਾਂ, ਫਿਰ ਵੀ ਇਹਨਾਂ ਨੂੰ ਗੋਲਡ ਦੀ ਚੈਨ ਇਹ ਵੀ ਪਰ ਵੀ ਹੋਊਗੀ।
ਮੇਰਾ ਨਾਮ ਹਰਜੀਤ ਕੌਰ।
ਜੀ ਮੈਮ, ਕਿਹੜੇ ਸਕੂਲ 'ਚ ਤੁਸੀਂ ਪੜ੍ਹਾ ਰਹੇ ਹੋ?
ਮੈਂ ਸਰਕਾਰ ਸ਼ਹੀਦ ਹੌਲਦਾਰ ਅਵਤਾਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਪੂਰੇ, ਡਿਸਟ੍ਰਿਕਟ ਮੋਗਾ।
ਮੈਮ, ਬੱਚਿਆਂ ਨੇ ਬਾਜੀ ਮਾਰੀ ਸਕੂਲ ਦੇ ਨੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬੱਚੇ ਸ਼ੁਰੂ ਤੋਂ ਹੀ ਬਹੁਤ ਮਿਹਨਤੀ ਸੀਗੇ ਜੀ। ਇਹ ਬੱਚੀ ਸਾਡੇ ਕੋਲੇ 6ਵੀਂ ਕਲਾਸ ਦੇ ਵਿੱਚ ਇੱਥੇ ਆਈ ਹੈ ਜੀ ਅਤੇ ਬੱਚਾ ਬਹੁਤ ਮਿਹਨਤ ਕਰਦਾ ਸੀਗਾ ਅਤੇ ਮੇਰਾ ਸਟਾਫ ਵੀ ਬਹੁਤ ਜ਼ਿਆਦਾ ਮਿਹਨਤੀ ਨੇ। ਸਾਰੇ ਅਧਿਆਪਕ ਸਾਹਿਬਾਨ ਨੇ ਇਹਨਾਂ ਨੇ ਵੱਧ ਤੋਂ ਵੱਧ ਮਿਹਨਤ ਕਰਵਾਈ, ਐਕਸਟਰਾ ਕਲਾਸਿਸ ਵੀ ਲਗਾਈਆਂ ਔਰ ਇਸੇ ਕਰਕੇ ਬੱਚਿਆਂ ਨੇ ਇਹ ਟਾਰਗੇਟ ਹੈ ਜਿਹੜਾ ਮੈਰਿਟ 'ਚ ਆਉਣ ਦਾ ਇਹ ਅਚੀਵ ਕੀਤਾ।
ਮੈਮ, ਕਿੰਨੇ ਨੰਬਰ ਲੈ ਕੇ ਮੈਰਿਟ 'ਚ ਆਏ ਪਹਿਲੇ ਬੱਚੇ?
97%, ਹਾਂਜੀ।
ਮੈਮ, NRI ਵੱਲੋਂ ਗੋਲਡਨ ਦੀ ਚੈਨ ਨਾਲ ਸਨਮਾਨਿਤ ਕੀਤਾ ਗਿਆ।
ਹਾਂਜੀ, ਸਰਦਾਰ ਵੀਰ ਸਿੰਘ ਜੀ ਸਾਡੇ ਇਸ ਪਿੰਡ ਦੇ ਬਹੁਤ ਹੀ NRI ਵੀਰ ਨੇ। ਇਹ ਇੱਥੇ ਬਹੁਤ ਸਮੇਂ ਤੋਂ ਮੇਰੇ ਆਉਣ ਤੋਂ ਪਹਿਲਾਂ ਹੀ ਸਕੂਲ ਦੇ ਵਿੱਚ ਇਹਨਾਂ ਦਾ ਇੱਕ ਟਾਰਗੇਟ ਮਿੱਥਿਆ ਹੋਇਆ ਸੀਗਾ। ਹਮੇਸ਼ਾ ਹੀ ਇਹ ਬੱਚਿਆਂ ਨੂੰ ਇਨਾਮ ਨਾਲ ਸਨਮਾਨਿਤ ਕਰਦੇ ਰਹਿੰਦੇ ਨੇ, ਕਦੇ ਕੈਸ਼ ਪ੍ਰਾਈਜ਼ਿਸ ਅਤੇ ਮੈਮੈਂਟੋ ਦੇ ਕੇ। ਐਤਕੀ ਇਹਨਾਂ ਦਾ ਇਹ ਟਾਰਗੇਟ ਸੀ ਕਿ ਜਿਹੜਾ ਬੱਚਾ 95% ਤੋਂ ਵੱਧ ਨੰਬਰ ਲੈ ਕੇ ਜਾਵੇਗਾ, ਮੈਂ ਉਹਨਾਂ ਨੂੰ ਗੋਲਡ ਚੇਨ ਨਾਲ ਸਨਮਾਨਿਤ ਕਰੂੰਗਾ। ਅਤੇ ਇਹ ਐਤਕੀ ਮੇਰੇ ਸਕੂਲ ਦੀਆਂ 8ਵੀਂ ਕਲਾਸ ਦੀਆਂ ਦੋ ਬੱਚੀਆਂ ਨੇ ਮਤਲਬ ਇਹ ਟਾਰਗੇਟ ਉਹਨਾਂ ਦਾ ਅਚੀਵ ਕੀਤਾ ਅਤੇ ਦੋਨਾਂ ਬੱਚਿਆਂ ਨੂੰ ਉਹਨਾਂ ਨੇ ਅੱਜ 2/5/24 ਡੇਟ ਨੂੰ ਮੇਰੇ ਸਕੂਲ ਦੇ ਵਿੱਚ ਆ ਕੇ ਗੋਲਡ ਦੇ ਚੇਨੀਆਂ ਦੇ ਕੇ ਸਨਮਾਨਿਤ ਕੀਤਾ, ਜਿੱਦਾਂ ਨੂੰ ਕਿ ਮੈਂ ਪ੍ਰਾਊਡ ਫੀਲ ਕਰਦੀ ਹਾਂ।
ਜਿਵੇਂ ਅੱਜ ਵੀ ਬੇਟੀ ਘਰ 'ਚ ਪੈਦਾ ਹੁੰਦੀ, ਕਹਿੰਦਾ ਸ਼ਾਇਦ ਬੇਟਾ ਪੈਦਾ ਹੁੰਦਾ, ਪਰ ਬੱਚੀਆਂ ਦਾ ਬੜਾ ਮੱਲਾਂ ਮਾਰੀਆਂ ਨੇ, ਆਮ ਹੀ ਦੇਸ਼ ਦੇ ਦੇਖਿਆ ਜਾਵੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਿਲਕੁਲ ਗਲਤ ਗੱਲ ਹੈ ਜੀ। ਮੈਂ ਵੀ ਇੱਕ ਬੀਇੰਗ ਏ ਲੇਡੀ ਹਾਂ। ਦੇਖੋ, ਸਾਰੇ ਗੱਲ ਦੇ ਵਿੱਚ ਇਹ ਪਰਮਾਤਮਾ ਦਾ ਹੀ ਹੱਥ ਹੁੰਦਾ ਕਿ ਜੋ ਬੱਚਾ ਪਰਮਾਤਮਾ ਨੇ ਦਿੱਤਾ ਹੈ, ਉਹ ਚਾਹੇ ਬੇਟਾ ਹੋਵੇ ਚਾਹੇ ਬੇਟੀ ਹੋਵੇ, ਇਹ ਪਰਮਾਤਮਾ ਦੀ ਦੇਣ ਹੈ। ਔਰ ਇਹਨਾਂ ਦੇ ਪੇਰੈਂਟਸ ਨੇ ਬਹੁਤ ਵਧੀਆ ਉਸ ਨੂੰ ਅਸੈਪਟ ਕੀਤਾ। ਉਹਨਾਂ ਦੇ ਤੇ ਜਿਹੜੀ ਬੱਚੀ ਮੇਰੀ ਮੈਰਿਟ ਵਿੱਚ ਆਈ ਆ, ਉਹਦੀਆਂ ਦੋ ਹੋਰ ਸਿਸਟਰਸ ਵੀ ਨੇ, ਤਿੰਨ ਬੱਚੀਆਂ ਨੇ, ਪਰੰਤੂ ਉਹਨਾਂ ਦੇ ਪੇਰੈਂਟਸ ਨੇ ਕਦੇ ਵੀ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਬੇਟੀ ਹੈ। ਔਰ ਅਸੀਂ ਉਹਨਾਂ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ ਔਰ ਪੇਰੈਂਟਸ ਵੱਲੋਂ ਵੀ ਉਸ ਬੱਚੇ ਨੂੰ ਪੂਰੀ ਸਪੋਰਟ ਮਿਲਦੀ ਸੀ, ਤਾਂ ਹੀ ਉਸ ਬੱਚੀ ਨੇ ਇਸ ਮੈਰਿਟ ਵਿੱਚ ਸਥਾਨ ਹਾਸਲ ਕੀਤਾ।
Gurdev Pam, Living India News, Moga.